ਸੋਸ਼ਲ ਮੀਡੀਆ ਤੇ ਇੱਕ Video ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਸਤਵਿੰਦਰ ਬੁੱਗਾ ਅਤੇ ਉਹਨਾਂ ਦੇ ਭਰਾ ਦੇ ਵਿੱਚ ਕਾਫੀ ਲੜਾਈ ਝਗੜਾ ਚੱਲ ਰਿਹਾ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੁਣ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਵੀ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਹੈ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਰਵਾਈ ਕਰਨ ਨੂੰ ਲੈ ਕੇ ਇੱਕ ਵੱਡੀ ਅਪੀਲ ਵੀ ਕੀਤੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਕੀ ਕਹਿਣਾ ਹੈ।
ਕਿਉਂਕਿ ਉਹਨਾਂ ਦੇ ਹਸਬੈਂਡ ਭੋਲਾ ਜੀ ਨੇ ਜਿਹੜੇ, ਦਵਿੰਦਰ ਸਿੰਘ ਭੋਲਾ ਜੀ, ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਇਹ ਦੋਸ਼ ਲਾਏ ਨੇ ਕਿ ਉਹਨਾਂ ਦੇ ਛੋਟਾ ਭਰਾ ਜਿਹੜਾ ਸਤਵਿੰਦਰ ਬੁੱਗਾ ਕਲਾਕਾਰ ਆ, ਵੀ ਉਹਨੇ ਧੱਕਾ ਮਾਰਿਆ ਤੇ ਉਹਨਾਂ ਦੀ ਧਰਮ ਪਤਨੀ ਡਿੱਗ ਕੇ ਪਿੱਛੇ ਜਿਹੜੀ ਡੈਥ ਹੋਈ।
ਨਾਲ ਰਿਸ਼ਤੇਦਾਰ ਸੀ।
ਨਾਲ ਰਿਸ਼ਤੇਦਾਰ ਸੀਗੇ ਇਸੇ। ਉਹ ਇੱਥੇ ਮੰਗ ਕਰ ਰਹੇ ਨੇ ਕਿ ਉਹਦੇ ਬਣਦੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਪਰ ਹਾਲ ਤੱਕ ਕੋਈ ਕੰਡੇ ਲੱਗੀ ਨਹੀਂ ਕਹਾਣੀ। ਰਾਤ ਦੇ ਦਸ ਵੱਜ ਗਏ, ਤਾਂ ਕਰਕੇ ਹੁਣ ਸਾਰੇ ਰਿਸ਼ਤੇਦਾਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਸ- ਸਰਦਾਰ ਸੰਜੀਤ ਸਿੰਘ ਜਨਾਤਲ ਜੀ, ਮਨਮੋਹਨ ਸਿੰਘ ਮੁਕਰਮ ਜੀ, ਸਾਰੇ ਹੋਰ ਪਤਵੰਤੇ ਜਿਹੜੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਨੂੰ ਬੈਠੀਆਂ ਨੇ ਕਿ ਇਨਸਾਫ ਦਿੱਤਾ ਜਾਵੇ, ਜਿਹੜੀ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਪਰ ਜਿਹੜੀ ਆ ਉਹ ਮਤਲਬ ਬੀਬੀ ਦੀ ਡੈੱਡ ਬੋਡੀ ਅੰਦਰ ਪਈ ਆ, ਹਾਲ ਤੱਕ ਕੋਈ ਵੀ ਜਿਹੜੀ ਕਾਰਵਾਈ ਹੁਣ ਤੱਕ ਵੀ ਕੋਈ ਕਾਗਜ਼ ਦਿੱਤਾ ਨਹੀਂ ਗਿਆ।
ਕੋਈ ਕਾਰਵਾਈ ਕੀਤੀ ਨਹੀਂ ਗਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਹਸਪੀਟਲ ਵਾਲੇ ਡਾਕਟਰ ਸਾਹਿਬ
ਤਕਰੀਬਨ ਘੰਟੇ ਹੋ ਗਏ ਸਾਡੀ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਆ, ਉਹ ਹਰ ਗੱਲ ਤੋਂ ਟਾਲੀ ਜਾਂਦੇ ਨੇ। ਜਿਹੜਾ ਡਾਕਟਰ ਸੀ ਉਹ ਐਮ ਐਲ ਆਰ ਨਹੀਂ ਉਹਨੇ ਕੱਟੀ, ਉਹ ਜਵਾਬ ਦੇ ਰਿਹਾ, ਉਹ ਕਹਿ ਰਿਹਾ ਮੈਂ ਆ ਰਿਹਾ, ਕਦੇ ਜਵਾਬ ਦੇ ਜਾਂਦਾ। ਤੇ ਕਹਿਣ ਦਾ ਮਤਲਬ ਆ, ਜੇ ਜੇ ਕੋਈ ਕਾਰਵਾਈ ਨਾ ਕਰੀ, ਐਫ ਆਈ ਆਰ ਨਾ ਕਰੀ, ਅਸੀਂ ਫਿਰ ਸਾਰੇ ਆਪਣੇ ਸਲਾਹ ਮਸ਼ਵਰਾ ਕਰਕੇ ਸਮੁ- ਸਮੁੱਚੀ ਲੀਡਰਸ਼ਿਪ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ, ਸਾਰੇ ਜਿੰਨੇ ਸਹਿਯੋਗੀ ਨੇ ਸਾਰਿਆਂ ਨਾਲ ਕਰਕੇ ਆਪਾਂ ਅਸੀਂ ਅਗਲੀ ਜਿਹੜੀ ਸਾਡੀ ਰਣਨੀਤੀ ਆ, ਅਸੀਂ ਫਿਰ ਸਲਾਹ ਕਰਕੇ ਬਣਾਵਾਂਗੇ।
ਆਪਣੀ ਡਿਊਟੀ ਚੇਂਜ ਕਰਕੇ ਚਲੇ ਗਏ ਨੇ।
ਹਸਪਤਾਲ ਹਸਪਤਾਲ ਪ੍ਰਸ਼ਾਸਨ ਹਸਪਤਾਲ ਪ੍ਰਸ਼ਾਸਨ
ਮੁਰਦਾਬਾਦ। ਬਾਅਦ 'ਚ ਸਾਡੀ ਕੋਈ ਨਹੀਂ ਹੋ ਰਹੀ।
ਕਿਉਂਕਿ ਉਹਨਾਂ ਦੇ ਹਸਬੈਂਡ ਭੋਲਾ ਜੀ ਨੇ ਜਿਹੜੇ, ਦਵਿੰਦਰ ਸਿੰਘ ਭੋਲਾ ਜੀ, ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਇਹ ਦੋਸ਼ ਲਾਏ ਨੇ ਕਿ ਉਹਨਾਂ ਦੇ ਛੋਟਾ ਭਰਾ ਜਿਹੜਾ ਸਤਵਿੰਦਰ ਬੁੱਗਾ ਕਲਾਕਾਰ ਆ, ਵੀ ਉਹਨੇ ਧੱਕਾ ਮਾਰਿਆ ਤੇ ਉਹਨਾਂ ਦੀ ਧਰਮ ਪਤਨੀ ਡਿੱਗ ਕੇ ਪਿੱਛੇ ਜਿਹੜੀ ਡੈਥ ਹੋਈ।
ਨਾਲ ਰਿਸ਼ਤੇਦਾਰ ਸੀ।
ਨਾਲ ਰਿਸ਼ਤੇਦਾਰ ਸੀਗੇ ਇਸੇ। ਉਹ ਇੱਥੇ ਮੰਗ ਕਰ ਰਹੇ ਨੇ ਕਿ ਉਹਦੇ ਬਣਦੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਪਰ ਹਾਲ ਤੱਕ ਕੋਈ ਕੰਡੇ ਲੱਗੀ ਨਹੀਂ ਕਹਾਣੀ। ਰਾਤ ਦੇ ਦਸ ਵੱਜ ਗਏ, ਤਾਂ ਕਰਕੇ ਹੁਣ ਸਾਰੇ ਰਿਸ਼ਤੇਦਾਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਸ- ਸਰਦਾਰ ਸੰਜੀਤ ਸਿੰਘ ਜਨਾਤਲ ਜੀ, ਮਨਮੋਹਨ ਸਿੰਘ ਮੁਕਰਮ ਜੀ, ਸਾਰੇ ਹੋਰ ਪਤਵੰਤੇ ਜਿਹੜੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਨੂੰ ਬੈਠੀਆਂ ਨੇ ਕਿ ਇਨਸਾਫ ਦਿੱਤਾ ਜਾਵੇ, ਜਿਹੜੀ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਪਰ ਜਿਹੜੀ ਆ ਉਹ ਮਤਲਬ ਬੀਬੀ ਦੀ ਡੈੱਡ ਬੋਡੀ ਅੰਦਰ ਪਈ ਆ, ਹਾਲ ਤੱਕ ਕੋਈ ਵੀ ਜਿਹੜੀ ਕਾਰਵਾਈ ਹੁਣ ਤੱਕ ਵੀ ਕੋਈ ਕਾਗਜ਼ ਦਿੱਤਾ ਨਹੀਂ ਗਿਆ।
ਕੋਈ ਕਾਰਵਾਈ ਕੀਤੀ ਨਹੀਂ ਗਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਹਾਂਜੀ,
ਹਸਪੀਟਲ ਵਾਲੇ ਡਾਕਟਰ ਸਾਹਿਬ
ਤਕਰੀਬਨ ਦੋ ਢਾਈ ਘੰਟੇ ਹੋ ਗਏ ਸਾਡੀ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਆ, ਉਹ ਹਰ ਗੱਲ ਤੋਂ ਟਾਲੀ ਜਾਂਦੇ ਨੇ। ਜਿਹੜਾ ਡਾਕਟਰ ਸੀ ਉਹ ਐਮ ਐਲ ਆਰ ਨਹੀਂ ਉਹਨੇ ਕੱਟੀ, ਉਹ ਜਵਾਬ ਦੇ ਰਿਹਾ, ਉਹ ਕਹਿ ਰਿਹਾ ਮੈਂ ਆ ਰਿਹਾ, ਕਦੇ ਜਵਾਬ ਦੇ ਜਾਂਦਾ। ਤੇ ਕਹਿਣ ਦਾ ਮਤਲਬ ਆ ਜੇ ਜੇ ਕੋਈ ਕਾਰਵਾਈ ਨਾ ਕਰੀ, ਐਫ ਆਈ ਆਰ ਨਾ ਕਰੀ, ਅਸੀਂ ਫਿਰ ਸਾਰੇ ਆਪਣੇ ਸਲਾਹ ਮਸ਼ਵਰਾ ਕਰਕੇ ਸਮੁ- ਸਮੁੱਚੀ ਲੀਡਰਸ਼ਿਪ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ, ਸਾਰੇ ਜਿੰਨੇ ਸਹਿਯੋਗੀ ਨੇ ਸਾਰਿਆਂ ਨਾਲ ਕਰਕੇ ਆਪਾਂ ਅਸੀਂ ਅਗਲੀ ਜਿਹੜੀ ਸਾਡੀ ਰਣਨੀਤੀ ਆ, ਅਸੀਂ ਫਿਰ ਸਲਾਹ ਕਰਕੇ ਬਣਾਵਾਂਗੇ।
ਆਪਣੀ ਡਿਊਟੀ ਚੇਂਜ ਕਰਕੇ ਚਲੇ ਗਏ ਨੇ।
ਹਸਪਤਾਲ ਹਸਪਤਾਲ ਪ੍ਰਸ਼ਾਸਨ ਹਸਪਤਾਲ ਪ੍ਰਸ਼ਾਸਨ।
ਬਾਅਦ 'ਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।